फाजिलका में? क्या फाजिलका में?
चौक घंटाघर के नजदीक क्या?
ਭੈਣ ਜੀ, ਉੱਥੇ ਤਾਂ ਵੇਖੋ।
ਇੱਥੇ ਵੇਖ ਰਹੇ ਹੋ, ਇੱਥੇ ਵੇਖੋ, Shree Ji Garments ਵਾਲਿਆਂ ਨੇ ਲਗਾਤੀ ਹੈ ਵਿੰਟਰ ਸੇਲ। ਜੀ ਹਾਂ, Shree Ji Garments ਵਾਲਿਆਂ ਨੇ ਹੁਣ ਵਿੰਟਰ ਸੇਲ ਲਗਾਤੀ ਹੈ। ਹੁਣ ਤੁਹਾਨੂੰ ਫਲੈਟ 25% ਦਾ ਆਫ ਮਿਲਣ ਜਾ ਰਿਹਾ ਹੈ। ਚਲੋ ਚੱਲਦੇ ਆ ਅੰਦਰ, ਪੂਰੀ ਗੱਲਬਾਤ ਕਰਦੇ ਆ ਭਾਜੀ ਦੇ ਨਾਲ। ਰਾਧੇ ਰਾਧੇ ਜੀ।
ਰਾਧੇ ਰਾਧੇ ਜੀ। RB Live Media ਜਿੰਨੇ ਵੀ ਦਰਸ਼ਕ ਦੇਖ ਰਹੇ ਆ ਜੀ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਧੇ ਜੀ।
ਜੀ ਭਾਜੀ, ਬੜਾ ਤੁਹਾਡਾ ਨਾਮ ਸੁਣਿਆ, ਬੜੀ ਤੁਹਾਡੀ ਐਡਵਰਟਾਈਜ਼ਮੈਂਟ ਵੇਖੀ ਹੈ। ਕਹਿੰਦੇ 25% ਆਫ ਲਾਤੀ ਹੈ ਵਿੰਟਰ ਸੇਲ, ਹਜੇ ਤਾਂ ਸੀਜ਼ਨ ਖਤਮ ਵੀ ਨਹੀਂ ਹੋਇਆ, ਪਹਿਲੇ ਹੀ ਜਿਹੜੀ ਸੇਲ ਲਗਾਤੀ ਹੈ।
ਹਾਂਜੀ ਹਾਂਜੀ ਜੀ, ਆਪਾਂ ਆਫਰਾਂ ਲਾ ਦਿੱਤੀਆਂ ਨੇ ਜੀ ਆਵਦੇ ਦਰਸ਼ਕਾਂ ਵਾਸਤੇ, ਕਸਟਮਰਸ ਵਾਸਤੇ, ਸਾਰਿਆਂ ਵਾਸਤੇ। ਆ ਦੇਖੋ ਜੀ, ਐਡੇ ਸੋਹਣੇ ਸੋਹਣੇ ਆਰਟੀਕਲ ਆਏ ਆ ਆਪਣੇ ਕੋਲ ਵੁਲਨ ਦੇ ਵਿੱਚ, ਵੈਲਵਟ ਦੇ ਵਿੱਚ। ਕੋਈ ਵੀ ਵੁਲਨ ਦਾ ਆਰਟੀਕਲ ਲਓ, ਉਹਦੇ ਤੇ 25% ਆਫ ਮਿਲੇਗੀ ਜੀ ਤੁਹਾਨੂੰ।
ਤਾਂ ਲੋ ਜੀ, 25% ਦੀ ਆਫ ਜਿਹੜੀ ਕਿ ਵੂਲਨ ਆਰਟੀਕਲ ਤੇ ਮਿਲਣ ਜਾ ਰਹੀ ਹੈ। ਜੇਕਰ ਤੁਸੀਂ ਇੱਥੇ ਕੋਈ ਵੀ ਵੂਲਨ ਦੀ, ਚਾਹੇ ਸੂਟ ਹੋਵੇ, ਚਾਹੇ ਕੁੜਤੀ ਹੋਵੇ, ਚਾਹੇ ਕੋਟ ਸੈੱਟ ਹੋਵੇ, ਕੋਈ ਵੀ ਚੀਜ਼ ਇੱਥੋਂ ਪਰਚੇਸ ਕਰਦੇ ਹੋ ਤਾਂ ਤੁਹਾਨੂੰ 25% ਦਾ ਫਲੈਟ ਡਿਸਕਾਊਂਟ ਜਿਹੜਾ ਕਿ ਮਿਲਣ ਜਾ ਰਿਹਾ ਹੈ। ਹਾਂਜੀ ਭਾਜੀ, ਆਰਟੀਕਲ ਚੈੱਕ ਕਰਾ ਦਿਓ ਭਾਜੀ।
ਲੋ ਜੀ, ਆ ਵੁਲਨ ਦੇ ਵਿੱਚ ਦੇਖੋ ਆਰਟੀਕਲ, ਸਟ੍ਰੇਟ ਦੇ ਵਿੱਚ।
ਤਾਂ ਲੋ ਜੀ, ਆਰਟੀਕਲ ਤੁਸੀਂ ਚੈੱਕ ਕਰ ਲਓ ਜੀ।
ਆਰਟੀਕਲ ਆਏ ਆ ਜੀ, ਪ੍ਰੀਮੀਅਮ ਕੁਆਲਿਟੀ ਦੀ ਵੁਲਨ ਰਹੂਗੀ ਜੀ।
ਉਹ ਭਾਜੀ, ਖਰਾਬ ਖਰੂਬ ਤਾਂ ਨਹੀਂ ਹੋ ਜਾਣਗੇ?
ਕੁਛ ਨਹੀਂ ਹੁੰਦਾ ਜੀ ਇਹਨਾਂ ਨੂੰ, ਅੱਕ ਕੇ ਲਾਹ ਕੇ ਸੁੱਟਦੇ ਆ ਜੀ ਭਾਵੇਂ।
ਵਾਹ ਜੀ ਵਾਹ।
ਆ ਦੇਖੋ, ਆਪਾਂ ਕੁਆਲਿਟੀ ਦੇ ਵਿੱਚ ਡੀਲ ਕਰੀਦਾ ਜੀ। ਆ ਦੇਖੋ, ਪ੍ਰੀਮੀਅਮ ਕੁਆਲਿਟੀ ਦਾ ਕੱਪੜਾ ਰਹੂਗਾ ਜੀ ਇਹ।
ਤਾਂ ਲੋ ਜੀ, ਕੱਪੜੇ ਦੀ ਦੁਨੀਆ ਦੇ ਵਿੱਚ ਜਿਹੜਾ ਕਿ Shree Ji Garments ਵਾਲਿਆਂ ਨੇ ਵੀ ਆਪਣਾ ਨਾਮ ਬਣਾ ਲਿਆ ਹੈ। ਜੇਕਰ ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਆਓਗੇ ਤਾਂ ਤੁਹਾਨੂੰ 25% ਦਾ ਆਫ ਮਿਲਣਾ ਜੀ। ਸ਼ੇਅਰ ਵਾਲਾ ਬਟਨ ਜਿਹੜਾ ਕਿ ਤੋੜ ਦਿਓ ਤੇ ਇੱਥੇ ਆ ਜਾਓ, 25% ਦਾ ਫਲੈਟ ਡਿਸਕਾਊਂਟ ਲੈ ਜਾਓ।
ਲੋ ਜੀ, ਲੋ ਜੀ। ਕੱਲ ਫਿਰਨ ਦੇ ਵਿੱਚ ਜੋ ਕਿ ਆਰਟੀਕਲ ਚੱਲ ਰਿਹਾ ਕਾਫੀ ਟ੍ਰੈਂਡਿੰਗ ਦੇ ਵਿੱਚ।
ਵਾਹ ਜੀ ਵਾਹ, ਕੀ ਬਾਤ ਹੈ ਜੀ। ਤਾਂ ਤੁਸੀਂ ਭਾਜੀ, ਸਾਈਜ਼ ਕਿਹੜੇ ਕਿਹੜੇ ਮਿਲ ਜਾਣਗੇ ਇਹਦੇ ਵਿੱਚ?
ਸਾਈਜ਼ ਸਾਰੇ ਹੀ ਮਿਲ ਜਾਣਗੇ ਜੀ, M ਤੋਂ XXL ਸਾਰੇ ਸਾਈਜ਼ ਹੀ ਹੁੰਦੇ ਆ ਆਪਣੇ ਕੋਲ।
ਜੀ।
ਇਹ ਕਿੱਥੋਂ ਲਿਆਂਦੇ ਕਿੱਥੋਂ ਭਾਜੀ ਮਾਲ?
ਮਾਲ ਆਪਣਾ ਫਰੈਸ਼ ਤਿਆਰ ਹੁੰਦਾ ਜੀ ਫੈਕਟਰੀ ਦੇ ਵਿੱਚੋਂ ਹੀ।
ਫੈਕਟਰੀ ਤੋਂ ਸਿੱਧਾ ਲਿਆਉਂਦੇ ਹੋ?
ਹਾਂਜੀ ਹਾਂਜੀ।
ਤਾਂ ਲਓ ਭਾਜੀ, ਇੱਕ ਹੁੰਦਾ ਜੀ ਸੇਲ ਲਗਾਉਂਦੇ ਨੇ ਤੇ ਰੇਟ ਕੋਈ ਆਪਦੇ ਲਾ ਕੇ ਤੇ ਉਸ ਤੋਂ ਬਾਅਦ ਸੇਲ ਲਗਾ ਦਿੰਦੇ ਨੇ ਜੀ।
ਨਹੀਂ, ਆਪਣਾ ਉਹ ਨਹੀਂਗਾ ਜੀ, ਜੋ ਪਹਿਲੇ ਰੇਟ ਆਪਣਾ MRP ਲੱਗਿਆ ਹੋਇਆ, ਆਪਾਂ ਬਿਲਕੁਲ ਵੀ ਚੇਂਜ ਨਹੀਂ ਕੀਤਾ ਜੀ।
ਜੀ।
ਜੋ ਰੇਟ ਹੈਗਾ ਉਹੀ ਹੈਗਾ। ਕਈ ਕਸਟਮਰਸ, ਆਪਾਂ ਪਹਿਲੇ ਵੀਡੀਓ ਬਣਾਈ ਸੀ, ਮੈਂ ਆਪਦੀਆਂ ਭੈਣਾਂ ਨੂੰ ਦੱਸਣਾ ਚਾਹੁੰਦਾ ਕਿ ਉਹ ਆ ਕੇ ਕਹਿੰਦੇ ਆ ਵੀ ਇੱਥੇ ਆ ਕੇ ਤੁਸੀਂ ਰੇਟ ਜ਼ਿਆਦਾ ਬੋਲਦੇ ਹੋ, ਵੀਡੀਓ 'ਚ ਘੱਟ ਬੋਲਦੇ ਹੋ। ਐਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਜੇ ਤੁਸੀਂ 1000 ਰੁਪਏ ਵਾਲੀ ਚੀਜ਼ ਪਸੰਦ ਕਰੋਗੇ, 1000 ਰੁਪਏ ਦਾ ਰੇਟ ਲੱਗੂਗਾ ਜੀ। ਜੇ ਤੁਸੀਂ 2500 ਵਾਲੀ ਚੀਜ਼ ਪਸੰਦ ਕਰੋਗੇ ਤਾਂ 2500 ਦਾ ਲੱਗੂਗਾ।
ਉਹ ਤਾਂ ਆਬਵੀਅਸਲੀ ਗੱਲ ਹੈ ਜੀ, ਜੇਕਰ ਤੁਸੀਂ 1000 ਰੁਪਏ ਵਾਲੀ ਚੀਜ਼ ਪਸੰਦ ਕਰੋਗੇ ਤਾਂ ਤੁਹਾਨੂੰ ਜਿਹੜਾ ਕਿ 1000 ਰੁਪਏ ਤੋਂ 25% ਆਫ ਹੋ ਕੇ ਉਹਨੇ 750 ਰੁਪਏ ਦੀ ਚੀਜ਼ ਲੱਗੇਗੀ।
ਜੋ ਆਪਾਂ ਕਹਿਤਾ ਜੀ 25% ਡਿਸਕਾਊਂਟ ਹੈ ਤਾਂ ਡਿਸਕਾਊਂਟ ਹੈ, ਚਾਹੇ ਤੁਸੀਂ ਆਪ ਕੈਲਕੂਲੇਟ ਕਰਕੇ ਦੇਖ ਲੈਣਾ ਮੌਕੇ ਤੇ MRP ਜੋ ਹੋਊਗਾ ਜੀ।
ਜੀ, ਤਾਂ ਜਿਹੜੇ ਕਿ ਬਾਅਦ ਚੋਂ ਕੋਈ MRP ਨਹੀਂ ਲਗਾਏ ਜਿਹੜੇ ਇਹਨਾਂ ਦੇ ਕੋਈ, ਵੈਸੇ ਤਾਂ ਕੋਈ ਪਹਿਲੇ ਵਾਲੇ ਆਰਟੀਕਲ ਨਹੀਂ ਹੈ, ਪਰ ਜਿਹੜਾ ਕੋਈ ਇੱਕ ਦੋ ਆਰਟੀਕਲ ਹੋਣਗੇ, ਤੁਸੀਂ ਉਹ ਵੇਖੇ ਵੀ ਹੋਣਗੇ ਇੱਥੇ ਆ ਕੇ, ਤਾਂ ਉਹੀ MRP ਨੇ, ਪਰ 25% ਦਾ ਜਿਹੜਾ ਕਿ ਡਿਸਕਾਊਂਟ ਤੁਹਾਨੂੰ ਇੱਥੇ ਮਿਲਣ ਜਾ ਰਿਹਾ ਹੈ। ਹਾਂਜੀ ਭਾਜੀ।
ਲੋ ਜੀ, ਆਜੋ ਤੁਹਾਨੂੰ ਹੁਣ ਦਿਖਾਉਂਦੇ ਆ, ਹੋਰ ਵੀ ਆਰਟੀਕਲਸ ਕਾਫੀ ਹੈਗੇ ਆ, ਜਿਵੇਂ ਟਿਊਨਿਕਸ ਦੇ ਵਿੱਚ ਵੈਸਟਰਨ ਆਰਟੀਕਲ ਵੀ ਆਪਣੇ ਕੋਲ ਕਾਫੀ ਮਿਲ ਜਾਣਗੇ।
ਤਾਂ ਲੋ ਜੀ, ਟਿਊਨਿਕਸ ਵੀ ਇੱਥੇ ਮਿਲ ਰਹੀਆਂ ਨੇ।
ਜੋ ਮਰਜ਼ੀ ਆਰਟੀਕਲ ਲਓ ਜੀ।
ਭਾਜੀ, ਕਲਰ ਡਿਜ਼ਾਈਨ ਕਿੰਨੇ ਨੇ ਇਹਦੇ ਵਿੱਚ?
ਕਲਰ ਡਿਜ਼ਾਈਨ ਕਾਫੀ ਹੈਗੇ, ਤਿੰਨ ਚਾਰ ਤਰ੍ਹਾਂ ਦੇ ਕਲਰ ਡਿਜ਼ਾਈਨ ਹੈ। ਟੋਪ ਲਓ, ਜੋ ਮਰਜ਼ੀ ਲਓ ਜੀ, 25% ਡਿਸਕਾਊਂਟ।
ਤਾਂ ਲੋ ਜੀ, ਟੋਪ ਤੁਸੀਂ ਵੇਖ ਲਓ ਜੀ।
ਕਾਰਡੀਗਨਸ ਵਗੈਰਾ ਜੋ ਮਰਜ਼ੀ ਲਓ ਜੀ, ਇਹ ਦੇਖੋ।
ਭਾਜੀ, ਕਿੰਨੇ ਰੁਪਏ ਤੋਂ ਆਪਣੇ ਕੋਲ ਜਿਹੜਾ ਕਿ ਇੱਕ ਟੋਪ ਸ਼ੁਰੂ ਹੋ ਜਾਂਦਾ ਹੈ?
ਆਪਣੇ ਕੋਲ 400-500 ਰੁਪਏ ਦੀ ਰੇਂਜ ਤੋਂ ਸਟਾਰਟਿੰਗ ਹੈ ਜੀ।
400-500 ਰੁਪਏ ਤੱਕ ਦੀ ਰੇਂਜ ਤੋਂ ਜਿਹੜੀ ਕਿ ਸਟਾਰਟਿੰਗ ਹੈ, ਉਸ ਤੋਂ ਬਾਅਦ ਜਿੰਨਾ ਤੁਸੀਂ ਵਧੀਆ ਚੀਜ਼ ਲਓਗੇ, ਓਨੇ ਜਿਹੜੇ ਕਿ ਰੇਟ ਵੀ ਵਧੀਆ ਹੁੰਦੇ ਜਾਣਗੇ।
ਆਹ ਦੇਖੋ, ਕੋਟ ਸੈੱਟ ਵਧੀਆ ਵਧੀਆ ਪਾਰਟੀ ਵੇਅਰ ਕੋਟ ਸੈੱਟ ਵੀ ਆਪਣੇ ਕੋਲ ਮੌਜੂਦ ਨੇ ਜੀ।
ਤਾਂ ਪਾਰਟੀ ਵੀਅਰ ਕੋਟ ਸੈੱਟ ਵੀ ਜੇਕਰ ਤੁਸੀਂ ਲੈਣਾ ਚਾਹੁੰਦੇ ਹੋ।
ਜੋ ਟ੍ਰੈਂਡਿੰਗ ਆਰਟੀਕਲ ਹੈਗੇ ਆ ਜੀ ਇੰਸਟਾਗ੍ਰਾਮ ਤੇ, ਉਹੀ ਤੁਹਾਨੂੰ ਮਿਲਣਗੇ ਜੀ ਆਪਣੀ ਸ਼ੋਪ ਤੇ।
ਵਾਹ ਜੀ ਵਾਹ, ਇੰਸਟਾਗ੍ਰਾਮ ਦੇ ਟ੍ਰੈਂਡਿੰਗ ਆਰਟੀਕਲਸ ਵੀ ਤੁਹਾਨੂੰ ਜਿਹੜੇ ਕਿ ਇੱਥੇ ਮਿਲ ਜਾਣਗੇ। ਇੰਸਟਾਗ੍ਰਾਮ ਤੇ ਤੁਸੀਂ ਆਪਾਂ ਰੀਲਸ ਦੇ ਵਿੱਚ ਵੇਖਦੇ ਹਾਂ, ਜਿਹੜੇ ਕਿ ਟ੍ਰੈਂਡਿੰਗ ਰੀਲਸ ਜਿਹੜੀ ਕਿ ਚੱਲੀਆਂ ਹੋਈਆਂ ਨੇ, ਉਹ ਵਾਲੇ ਆਰਟੀਕਲ ਵੀ ਤੁਹਾਨੂੰ ਜਿਹੜੇ ਕਿ ਇੱਥੇ ਵੇਖਣ ਨੂੰ ਮਿਲ ਜਾਣਗੇ।
ਅਗਰ ਕੁਆਲਿਟੀ ਦੇ ਵਿੱਚ ਡੀਲ ਕਰਨਾ ਹੈ ਜੀ, ਟ੍ਰੈਂਡਿੰਗ ਆਰਟੀਕਲ ਚਾਹੀਦੇ ਆ ਤਾਂ Shree Ji Garments ਤੇ ਪਹੁੰਚੋ ਜੀ ਜਲਦੀ ਤੋਂ ਜਲਦੀ।
ਤਾਂ ਲੋ ਜੀ, ਕੁਆਲਿਟੀ ਨਾਲ ਡੀਲ।
ਲੁੱਟਾਂ ਲਾਤੀਆਂ ਆਪਾਂ ਲੁੱਟਾਂ।
ਲੋ ਜੀ, Shree Ji Garments ਵਾਲਿਆਂ ਨੇ ਲੁੱਟਾਂ ਪਾਤੀਆਂ ਨੇ ਫਾਜ਼ਿਲਕਾ ਸ਼ਹਿਰ ਦੇ ਵਿੱਚ, ਜਿਹੜਾ ਕਿ ਕੱਪੜਿਆਂ ਦੀ ਦੁਨੀਆ ਦੇ ਵਿੱਚ ਆਪਣਾ ਨਾਮ ਬਣਾ ਲਿਆ Shree Ji Garments ਵਾਲਿਆਂ ਨੇ।
ਆਹ ਦੇਖੋ ਜੀ, ਆਪਣਾ ਐਡਰੈਸ ਹੈਗਾ ਜੀ Wool Market near Clock Tower.
ਭਾਜੀ, ਐਡਰੈਸ ਕੀ ਹੈ ਆਪਣੀ ਸ਼ੋਪ ਦਾ? ਵਾਹ ਜੀ ਵਾਹ ਭਾਜੀ, ਇੰਨਾ ਸੋਹਣਾ ਸੂਟ।
ਦੇਖੋ, ਪ੍ਰੀਮੀਅਮ ਕੁਆਲਿਟੀ ਦੇ ਵਿੱਚ, ਵੈਲਵਟ ਦੇ ਵਿੱਚ ਹੈਗਾ ਜੀ।
ਇਹ ਤਾਂ ਭਾਜੀ ਪੰਜਾਬੀ ਸੂਟ ਲੱਗਦਾ ਪਿਆ।
ਹਾਂਜੀ ਹਾਂਜੀ, ਪਾਕਿਸਤਾਨੀ ਸਟਾਈਲ
ਪਾਕਿਸਤਾਨੀ ਸਟਾਈਲ ਸੂਟ, ਵਾਹ ਜੀ ਵਾਹ, ਕੀ ਬਾਤ ਹੈ ਜੀ।
ਜੀ।
ਤਾਂ ਪਾਕਿਸਤਾਨੀ ਸੂਟ ਵੀ ਜਿਹੜਾ ਕਿ ਇੱਥੇ ਤੁਹਾਨੂੰ ਮਿਲ ਜੂਗਾ। ਜਿਸ ਤਰ੍ਹਾਂ ਦਾ ਸੂਟ ਤੁਹਾਨੂੰ ਚਾਹੀਦਾ, ਜਿਸ ਤਰ੍ਹਾਂ ਦੀ ਕੁੜਤੀ ਤੁਹਾਨੂੰ ਚਾਹੀਦੀ, ਜਿਸ ਤਰ੍ਹਾਂ ਦਾ ਟੋਪ ਤੁਹਾਨੂੰ ਚਾਹੀਦਾ, ਜਿਸ ਤਰ੍ਹਾਂ ਦਾ ਕੋਟ ਸੈਟ ਤੁਹਾਨੂੰ ਚਾਹੀਦਾ ਹੈ, ਜੋ ਵੀ ਤੁਹਾਨੂੰ ਚੀਜ਼ ਚਾਹੀਦੀ ਹੈ ਵੂਲਨ ਦੇ ਵਿੱਚ, ਤੁਹਾਨੂੰ ਇੱਥੇ ਜਿਹੜਾ ਕਿ ਮਿਲ ਜੂਗੀ। ਵਿਜ਼ਿਟ ਜ਼ਰੂਰ ਕਰੋ। ਹਾਂਜੀ ਭਾਜੀ।
ਬਾਕੀ ਪਾਰਟੀ ਵੇਅਰ ਆਰਟੀਕਲ ਲੱਗੇ ਹੋਏ ਆ ਜੀ, ਉਹਦੇ 'ਚ ਵੀ ਮਾਣ ਤਾਨ ਹੋਊਗਾ ਜੋ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆਊਗਾ। ਆਪਣੇ ਪੇਜ ਨੂੰ ਵੀ ਫੋਲੋ ਕਰਾਊਗਾ, garments.shreeji ਆਪਣੇ ਪੇਜ ਦਾ ਨਾਮ ਹੈ ਜੀ।
ਜੀ।
ਤੇ ਉਹਨੂੰ ਵੀ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ ਪਾਰਟੀ ਵੇਅਰ ਆਰਟੀਕਲ।
ਤਾਂ ਲੋ ਜੀ, ਵੀਡੀਓ ਦੇ ਸ਼ੇਅਰ ਵਾਲਾ ਬਟਨ ਤੋੜ ਕੇ ਆ ਜਾਓ ਤੇ 25% ਦਾ ਡਿਸਕਾਊਂਟ ਜਿਹੜਾ ਕਿ ਫਲੈਟ 25% ਦਾ ਡਿਸਕਾਊਂਟ ਜਿਹੜਾ ਕਿ ਲੈ ਜਾਓ। ਜਿਹੜਾ ਕਿ ਹਜੇ ਦਾ ਸੀਜ਼ਨ ਦੀ ਸਟਾਰਟਿੰਗ ਹੀ ਹੋਈ ਹੈ, ਤਾਂ ਇਹਨਾਂ ਨੇ ਸਟਾਰਟਿੰਗ ਦੇ ਵਿੱਚ ਹੀ ਜਿਹੜਾ ਕਿ ਸੇਲ ਲਗਾਤੀ ਹੈ, ਧੁੰਮਾ ਪਾਤੀ ਹੈ। ਪਰ ਇੱਕੋ ਸ਼ਰਤ ਦੇ ਵਿੱਚ 25% ਜਿਹੜਾ ਕਿ ਤੁਹਾਨੂੰ ਮਿਲੇਗਾ, ਜੇਕਰ ਤੁਸੀਂ ਸ਼ੇਅਰ ਵਾਲਾ ਬਟਨ ਨੂੰ ਤੋੜ ਕੇ ਆ ਜਾਓਗੇ ਤਾਂ ਤੁਹਾਨੂੰ ਜਿਹੜਾ ਕਿ 25% ਦਾ ਜਿਹੜਾ ਕਿ ਡਿਸਕਾਊਂਟ ਇੱਥੇ ਮਿਲਣਾ ਹੈ। ਤਾਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਪਾਰਟੀ ਵੇਅਰ ਆਰਟੀਕਲ ਵੀ ਜਿਹੜੇ ਕਿ ਇੱਥੇ ਲਗਾਏ ਹੋਏ ਨੇ ਇਹਨਾਂ ਨੇ, ਇਹ ਵੀ ਦਿਖਾ ਦੇਣ ਕਿੰਨੇ ਵਧੀਆ ਵਧੀਆ ਆਰਟੀਕਲ ਜਿਹੜੇ ਕਿ ਇਹਨਾਂ ਨੇ ਲਗਾਏ ਹੋਏ ਨੇ। ਸਾਰੇ ਆਰਟੀਕਲ ਅਸੀਂ ਵੀਡੀਓ ਦੇ ਵਿੱਚ ਨਹੀਂ ਦਿਖਾ ਸਕਦੇ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ। ਤਾਂ ਹਾਂਜੀ ਭਾਜੀ।
ਬਸ ਸਾਰਿਆਂ ਨੂੰ ਅਪੀਲ ਹੈ ਜੀ, ਜ਼ਿਆਦਾ ਤੋਂ ਜ਼ਿਆਦਾ ਪਹੁੰਚੋ, ਆਪਾਂ ਨੂੰ ਸੇਵਾ ਦਾ ਮੌਕਾ ਦਿਓ ਤੇ ਵਧੀਆ ਡਿਸਕਾਊਂਟ ਦਾ ਫਾਇਦਾ ਚੱਕੋ ਜੀ।
ਤਾਂ ਜ਼ਰੂਰ ਵਿਜ਼ਿਟ ਕਰੋ Shree Ji Garments, ਤੁਹਾਡਾ ਆਪਣਾ ਗਾਰਮੈਂਟਸ ਹੈ ਜੀ। ਪਹਿਲਾਂ ਵੀ ਅਸੀਂ ਤੁਹਾਨੂੰ ਇਹਨਾਂ ਦੀ ਵੀਡੀਓਜ਼ ਦਿਖਾਈ। ਭਾਜੀ, ਪਹਿਲੇ ਸਾਡੇ ਵੀਡੀਓਜ਼ ਦਾ ਕਿਸ ਤਰ੍ਹਾਂ ਦਾ ਪਿਆਰ ਮਿਲਿਆ?
ਬਹੁਤ ਵਧੀਆ ਰਿਸਪੌਂਸ ਆਇਆ ਸੀ ਜੀ, ਦੋ ਵਾਰੀ ਵੀਡੀਓ ਬਣਵਾ ਚੁੱਕੇ ਹਾਂ ਜੀ।
ਜੀ।
ਤੇ ਬਹੁਤ ਵਧੀਆ ਰਿਸਪੌਂਸ ਮਿਲਿਆ ਜੀ।
ਤਾਂ ਅਸੀਂ ਉਸੇ ਦੁਕਾਨ ਦੀ ਵੀਡੀਓ ਬਣਾਉਂਦੇ ਆ ਜਿਸ ਦੁਕਾਨ ਤੇ ਸਾਨੂੰ ਲੱਗਦਾ ਹੈ ਕਿ ਹਾਂ, ਇਹ ਵਧੀਆ ਕੰਮ ਕਰ ਰਹੇ ਨੇ ਤੇ ਸਹੀ ਇਹਨਾਂ ਦਾ ਮਾਲ ਹੈ। ਅਸੀਂ ਕੋਈ ਵੀ ਇਹੋ ਜਿਹੀ ਦੁਕਾਨ ਦੀ ਵੀਡੀਓ ਨਹੀਂ ਬਣਾਉਂਦੇ ਜਿਹੜਾ ਕੋਈ ਬਾਅਦ ਦੇ ਵਿੱਚ ਕੋਈ ਕੱਪੜਾ ਲੈ ਕੇ ਜਾਏ ਤਾਂ ਕੱਪੜਾ ਖਰਾਬ ਹੋ ਜੇ। ਤਾਂ ਭਾਜੀ ਵੀ ਜਿਹੜੇ ਕਿ ਪੂਰੇ ਫਾਜ਼ਿਲਕਾ ਦੇ ਵਿੱਚ ਆਪਣਾ ਨਾਮ ਬਣਾ ਚੁੱਕੇ ਨੇ, ਤਾਂ ਜ਼ਰੂਰ ਵਿਜ਼ਿਟ ਕਰੋ। ਐਡਰੈਸ ਮੈਂ ਤੁਹਾਨੂੰ ਦੱਸਦਾ, ਘੰਟਾਘਰ ਚੌਂਕ ਨੇੜੇ, ਨੇੜੇ ਸ਼ੁਕਰਾਨਾ ਬਰਤਨ ਸਟੋਰ।
ਨੇੜੇ ਸ਼ੁਕਰਾਨਾ ਬਰਤਨ ਸਟੋਰ।
ਜ਼ਰੂਰ ਵਿਜ਼ਿਟ ਕਰੋ। ਵੀਡੀਓ ਦੇ ਸ਼ੇਅਰ ਵਾਲੇ ਬਟਨ ਨੂੰ ਜਿਹੜਾ ਕਿ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਕੇ ਆ ਜਾਓ ਤੇ 25% ਦਾ ਡਿਸਕਾਊਂਟ ਜਿਹੜਾ ਕਿ ਲੈ ਜਾਓ। ਇਸੇ ਤਰ੍ਹਾਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਤੁਹਾਡਾ ਆਪਣਾ ਚੈਨਲ RB live media, ਤੁਹਾਡਾ ਆਪਣਾ ਚੈਨਲ।